ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਸੰਬੰਧੀ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਵਜੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ NagarKirtan, ਜੋ ਕਿ ਗੁਰਦਾਸਪੁਰ ਤੋਂ ਰਵਾਨਾ ਹੋਇਆ ਸੀ, ਅੱਜ ਬਿਆਸ ਦਰਿਆ ਉੱਪਰ ਗੋਇੰਦਵਾਲ ਦੇ ਪੁਲ ਰਾਹੀਂ Kapurthala ਜ਼ਿਲ੍ਹੇ ਵਿੱਚ ਪ੍ਰਵੇਸ਼ ਕੀਤਾ ਹੈ। ਪੁਲ ਉੱਪਰ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਅਤੇ ਹੋਰ ਰਾਜਨੀਤਿਕ ਹਸਤੀਆਂ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ NagarKirtan ਦਾ ਸਵਾਗਤ ਕਰਦਿਆਂ ਮੱਥਾ ਟੇਕ ਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ।
ਅੱਜ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਜਿਹੜਾ ਸ਼ਹੀਦੀ ਦਿਹਾੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਸ ਸੰਬੰਧ ਦੇ ਵਿੱਚ ਅਸੀਂ ਜਿਹੜਾ ਇਹ NagarKirtan ਚੱਲਿਆ ਸ੍ਰੀਨਗਰ ਤੋਂ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਅੱਜ ਸਾਡੇ ਕਪੂਰਥਲੇ ਦੇ ਵਿੱਚ ਇੰਟਰ ਕਰ ਰਿਹਾ, ਮੇਰੇ ਹਲਕੇ ਸੁਲਤਾਨਪੁਰ ਦੇ ਵਿੱਚ ਇੰਟਰ ਕੀਤਾ। ਸੋ ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਸਾਰੇ ਸਾਡੇ ਜਿਹੜੇ ਸੀਨੀਅਰ ਅਹੁਦੇਦਾਰ ਨੇ ਉਹ ਔਰ ਕਾਫੀ ਹੱਦ 'ਤੇ ਸੰਗਤ, ਐਡਮਿਨਿਸਟ੍ਰੇਸ਼ਨ, ਸਾਡੇ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਸੀਚੇਵਾਲ ਤੇ ਹੋਰ ਵੀ ਵੱਡੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ ਇੱਥੇ ਸਵਾਗਤ ਕਰਨ ਲਈ ਪਹੁੰਚੀਆਂ ਸੀਗੀਆਂ। ਸੋ ਅਸੀਂ ਸਾਰੀ ਸੰਗਤ ਨੂੰ ਇਸ ਦਿਹਾੜੇ ਨੂੰ ਇੱਕ ਬੜਾ ਮਹਾਨ ਦਿਹਾੜਾ ਹੈ ਤੇ ਉਹਦੇ ਵਿੱਚ ਸ਼ਾਮਲ ਹੋਣ ਲਈ ਅੱਗੇ ਵੀ ਉਹ ਵੀ ਅਸੀਂ ਬੇਨਤੀ ਕਰਦੇ।
ਅੱਜ ਜਿਹੜੇ ਵੱਖ-ਵੱਖ ਥਾਵਾਂ ਤੋਂ NagarKirtan ਆਰੰਭ ਹੋਏ ਸੀ, ਇਹ NagarKirtan ਗੁਰਦਾਸਪੁਰ ਤੋਂ ਚੱਲ ਕੇ ਇਹ ਵੱਖ-ਵੱਖ ਸ਼ਹਿਰਾਂ ਤੋਂ ਅੰਮ੍ਰਿਤਸਰ, ਤਰਨ ਤਾਰਨ, ਖਡੂਰ ਸਾਹਿਬ, ਗੋਇੰਦਵਾਲ ਤੋਂ ਹੁੰਦਾ ਹੋਇਆ ਇੱਥੇ ਗੋਇੰਦਵਾਲ ਕਪੂਰਥਲੇ ਦੀ ਧਰਤੀ ਤੇ ਪਹੁੰਚਾ ਤੇ ਬੜੇ ਧੂਮ-ਧਾਮ ਦੇ ਨਾਲ ਗੁਰੂ ਪਿਆਰੀਆਂ ਸੰਗਤਾਂ ਨੇ, ਸਾਰਾ ਪ੍ਰਸ਼ਾਸਨ ਡੀਸੀ ਤੋਂ ਲੈ ਕੇ ਛੋਟੇ ਲੈਵਲ ਤੱਕ ਹਰ ਤਰ੍ਹਾਂ ਦੇ ਨਾਲ ਗੁਰੂ ਮਹਾਰਾਜ ਨੂੰ ਸਲਾਮੀ ਦੇ ਕੇ ਉਹਨਾਂ ਦਾ ਸਵਾਗਤ welcome ਕੀਤਾ ਗਿਆ। ਤੋ ਇਸੇ ਤਰ੍ਹਾਂ ਹੀ ਵੱਖ-ਵੱਖ NagarKirtan ਜਿਹੜੇ ਹੈ ਵੱਖ-ਵੱਖ ਥਾਵਾਂ ਤੋਂ ਚੱਲ ਰਹੇ ਆ ਤੇ ਵੱਖ-ਵੱਖ ਥਾਵਾਂ ਦੇ ਉੱਤੇ ਗੁਰਸੰਗਤਾਂ ਬੜੇ ਉਤਸ਼ਾਹ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸੋ ਇਹ ਦਿਹਾੜਾ ਬੜਾ ਹੀ ਦਿਲ ਨੂੰ ਵੇਧਨ ਵਾਲਾ ਦਿਹਾੜਾ। ਇਹਨਾਂ ਦਿਨਾਂ ਦੇ ਵਿੱਚ ਜੋ ਜ਼ੁਲਮ, ਜੋ ਬਹੁਤ ਹੀ ਸਤਿਕਾਰਯੋਗ ਭਾਈ ਮਤੀ ਦਾਸ ਜੀ, ਬਹੁਤ ਸਤਿਕਾਰਯੋਗ ਬਾਬਾ ਭਾਈ ਦਿਆਲਾ ਜੀ, ਬਹੁਤ ਸਤਿਕਾਰਯੋਗ ਭਾਈ ਜਿਹੜਾ ਆਪਣੇ ਸਤੀ ਦਾਸ ਜੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਦਿੱਤਾ ਗਿਆ। ਸੋ ਇਹ ਹਿਰਦੇ ਵੇਦਕ ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਕਿ ਦੂਸਰੇ ਧਰਮ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦੇਣਾ, ਦੂਸਰੇ ਧਰਮ ਦੀ ਨੂੰ ਬਚਾਉਣ ਦੀ ਖਾਤਰ ਸਰਬੰਸ ਵਾਰ ਦੇਣਾ, ਜ਼ੁਲਮ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ, ਸੋ ਇਹਦੀ ਉਦਾਹਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆ। ਉਹਨਾਂ ਦੀ ਪਵਿੱਤਰ ਯਾਦ ਬੜੇ ਸਰਧਾ, ਸਤਿਕਾਰ, ਅਦਬ ਦੇ ਨਾਲ ਮਨਾਈ ਜਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਇਹ ਦਿਹਾੜੇ ਰਲ ਕੇ ਮਨਾਉਣੇ ਚਾਹੀਦੇ ਆ, ਕਿਉਂਕਿ ਇਹ ਉਹ ਸਮਾਂ ਸੀ ਜਦੋਂ ਇਹੋ ਜਿਹਾ ਜ਼ੁਲਮ ਇਸ ਧਰਤੀ ਤੇ ਹੋ ਰਿਹਾ ਸੀ ਕਿ ਜਿਹੜੇ ਖਾਸ ਸਾਖਸਾਤ ਪਰਮੇਸ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਜਿਨ੍ਹਾਂ ਨੂੰ ਉਹ ਕਾਫਰ ਉਹਨਾਂ ਲੋਕਾਂ ਨੇ, ਸਮੇਂ ਦੀਆਂ ਹਕੂਮਤਾਂ ਨੇ, ਜਿਨ੍ਹਾਂ ਨੂੰ ਧਰਮ ਦਾ ਜਨੂਨ ਚੜਿਆ ਹੋਇਆ ਸੀ, ਜਿਹੜੇ ਰੱਬ ਦੇ ਨਾਂ ਦੇ, ਅੱਲਾ ਦੇ ਨਾਂ ਦੇ ਉੱਤੇ ਜ਼ੁਲਮ ਕਰਦੇ ਸੀ, ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇ ਉਹਨਾਂ ਉਹਨਾਂ ਦੇ ਗੁਰਸਿੱਖਾਂ ਦੀ ਸਰਦਾਰ ਜਿਹੜੀ ਕੁਰਬਾਨੀ ਆ, ਸਦਾ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਿਆ ਰਹੂਗਾ। ਆਉਣ ਵਾਲਾ ਸਮਾਂ ਵੀ ਉਹਨਾਂ ਨੂੰ ਆਪਣਾ ਸਰਧਾ ਦੇ ਸੀਸ ਝੁਕਾਉਂਦੇ ਰਹਿਣਗੇ। ਸੋ ਅੱਜ ਦਾ ਦਿਹਾੜਾ ਬੜਾ ਹੀ ਵਿਰਾਗਮਈ ਤੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਵਿੱਤਰ ਯਾਦ ਸਾਨੂੰ ਹਰ ਘਰ, ਹਰ ਪਰਿਵਾਰ, ਹਰ ਦੇਨ ਦੁਨੀਆ ਦੇ ਕੋਨੇ ਦੇ ਉੱਤੇ ਜਿਹੜੀ ਹੈ ਮਨਾਉਣੀ ਚਾਹੀਦੀ ਹੈ ਤੇ ਸਾਨੂੰ ਉਹਨਾਂ ਸਮਿਆਂ ਨੂੰ ਸਮਝਣਾ ਚਾਹੀਦਾ ਤੇ ਸਬਕ ਲੈਣਾ ਚਾਹੀਦਾ ਕਿ ਅਸੀਂ ਇਹੋ ਜਿਹੇ ਜਿਹੜੇ ਜਨੂਨ ਉਹ ਸਮਾਜ ਦੇ ਵਿੱਚ ਜਿਹੜੇ ਸਮਾਜ ਨੂੰ ਖਿੰਡਾਉਂਦੇ ਆ, ਸਮਾਜ ਨੂੰ ਤਬਾਹ ਕਰਦੇ ਆ, ਉਹਨਾਂ ਦਾ ਸਾਰੇ ਰਲ ਕੇ ਵਿਰੋਧ ਕਰੀਏ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਉਹਨਾਂ ਦੀ ਪਵਿੱਤਰ ਯਾਦ ਨੂੰ ਆਉਣ ਵਾਲੀਆਂ ਪੀੜ੍ਹੀਆਂ ਤੱਕ ਸੰਜੋਈਏ ਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਉਹਨਾਂ ਨੂੰ ਯਾਦ ਰੱਖਣ।